ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਇੱਕ ਰੋਸ ਮਾਰਚ ਦਾ ਪ੍ਰਬੰਧ ਕੀਤਾ ਗਿਆ ਸੀ। ਪੂਰੇ ਦੇਸ਼ ਵਿੱਚ ਜ਼ਿਲ੍ਹਾ ਪੱਧਰ ਤੇ ਰੋਸ ਮਾਰਚ ਕੱਢ ਕੇ ਜ਼ਿਲ੍ਹਾ ਦੇ ਮੁੱਖ ਦਫ਼ਤਰਾਂ ਤੇ ਪੁਤਲੇ ਫੂਕੇ ਜਾਣੇ ਸੀ। ਔਰ ਕਿਉਂਕਿ ਮਸਲਾ ਹੈ ਕਿ ਤਿੰਨ ਕਿਸਾਨ ਜਿਹੜੇ ਨੌਜਵਾਨ ਨੇਤਾ ਨੇ, ਉਹ ਜੇਲ੍ਹ ਵਿੱਚ ਬੰਦ ਨੇ, ਜਿਨ੍ਹਾਂ ਦੇ ਵਿੱਚ ਨਵਦੀਪ ਸਿੰਘ ਅੰਬਾਲਾ, ਗੁਰਕੀਰਤ ਸਿੰਘ ਅੰਬਾਲਾ ਅਤੇ ਅਨੀਸ਼ ਖਟਕਰ, ਜਿਹੜੇ ਜੀਂਦ ਤੋਂ ਰਹਿਣ ਵਾਲੇ ਨੇ, ਔਰ ਇਹਨਾਂ ਦੀ ਰਿਹਾਈ ਨੂੰ ਲੈ ਕੇ ਹੀ ਅੱਜ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਸੀ ਕਿਸਾਨਾਂ ਵੱਲੋਂ। ਪੰਜਾਬ ਤੋਂ ਕਈ ਜਿਹੜੇ ਕਿਸਾਨ ਨੇ ਤਾਮਿਲਨਾਡੂ ਦੇ ਡਿਸਟ੍ਰਿਕਟ ਕੋਇੰਬਟੂਰ ਦੇ ਵਿੱਚ ਗਏ ਸੀ ਕਿ ਉੱਥੇ ਵੀ ਪ੍ਰੋਟੈਸਟ ਕਰਨਾ ਸੀ, ਉਹਨਾਂ ਦੀ ਉੱਥੇ ਡਿਊਟੀ ਲੱਗੀ ਸੀ। ਲੇਕਿਨ ਪ੍ਰੋਟੈਸਟ ਕਰਨ ਤੋਂ ਪਹਿਲਾਂ, ਪੁਤਲਾ ਸਾੜਨ ਤੋਂ ਪਹਿਲਾਂ ਹੀ ਜਿਹੜੇ ਪੰਜਾਬ ਤੋਂ ਜਿਹੜੇ ਕਿਸਾਨ ਲੀਡਰ ਗਏ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਸਲੇ ਦੇ ਵਿੱਚ ਉੱਥੋਂ ਦੀ ਤਾਮਿਲਨਾਡੂ ਦੀ ਪੁਲਿਸ ਨੇ ਡਿਟੇਨ ਕੀਤਾ ਹੈਗਾ। ਸਰਕਾਰ ਪੁਤਲਾ ਉਹਨਾਂ ਨੂੰ ਸਾੜਨ ਨਹੀਂ ਦੇ ਰਹੀ ਹੈਗੀ। ਸਾਡੇ ਨਾਲ ਇਸ ਸਮੇਂ ਜੁੜ ਚੁੱਕੇ ਨੇ ਕਿਸਾਨ ਨੇਤਾ ਮਨਜੀਤ ਸਿੰਘ ਰਾਏ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਕੀ ਮਸਲਾ ਔਰ ਤਾਮਿਲਨਾਡੂ ਦੀ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕਰ ਲਿਆ ਹੈਗਾ?
ਅਸੀਂ ਨਾ ਜੀ, ਦਰਅਸਲ ਇੱਥੇ ਕਲਸ਼ ਯਾਤਰਾ ਚੱਲ ਰਹੀ ਸੀ ਔਰ ਜਿਹੜੀ ਅੱਜ ਦੀ ਕਾਲ ਸੀਗੀ ਕਿ ਪੂਰੇ ਦੇਸ਼ ਦੇ ਵਿੱਚ narendra modi ਸਰਕਾਰ ਦੇ ਜਿਹੜੇ ਪੁਤਲੇ ਫੂਕੇ ਜਾਣੇ ਆ, ਜਿਹੜੇ ਸਾਡੇ ਨੌਜਵਾਨ ਨਜਾਇਜ਼ ਪੰਜ ਅਰੈਸਟ ਕੀਤੇ ਹੋਏ ਆ, ਜਿਹੜੇ ਤਿੰਨ ਪਹਿਲਾਂ ਦੇ ਨੇ ਤੇ ਦੋ ਨਵਦੀਪ ਜਲਵੇੜਾ ਤੇ ਉਹਦੇ ਸਾਥੀ ਨਾਲ।
ਜੀ ਜੀ।
ਸੋ ਉਹਦੇ ਅਗੇਂਸਟ ਸਾਡਾ ਪੂਰੇ ਦੇਸ਼ ਦਾ ਪ੍ਰੋਟੈਸਟ ਸੀ ਅੱਜ।
ਜੀ।
ਉਹ ਸਾਰੇ ਸਟੇਟਾਂ 'ਚ ਪੁਤਲੇ ਫੂਕੇ ਗਏ ਨੇ। ਇੱਥੇ ਜਦੋਂ ਸਾਡਾ 4 ਵਜੇ ਦਾ ਪ੍ਰੋਗਰਾਮ ਪੁਤਲਾ ਫੂਕਣ ਦਾ ਸੀਗਾ,
ਜੀ।
ਕੋਇੰਬਟੂਰ, ਤਾਮਿਲਨਾਡੂ ਦੇ ਵਿੱਚ।
ਜੀ।
ਸੋ ਇੱਥੇ ਸਾਨੂੰ ਲਗਭਗ ਪੁਲਿਸ ਨੇ ਆ ਕੇ 1 ਵਜੇ ਦਾ ਘੇਰਾ ਪਾ ਲਿਆ, ਜਿੱਥੇ ਸਾਡਾ ਰਿਹਾਇਸ਼ ਸੀਗੀ ਸਾਡੀ।
ਜੀ।
ਉਹ ਰਿਹਾਇਸ਼ ਦੇ ਵਿੱਚ, ਹੋਟਲ ਦੇ ਵਿੱਚ।
ਜੀ।
ਸੋ ਉੱਥੇ ਘੇਰਾ ਪਾ ਕੇ ਪੁਲਿਸ ਸਾਨੂੰ ਉਸ ਵੇਲੇ ਦੀ ਪ੍ਰੈਸ਼ਰਾਈਜ਼ ਕਰ ਰਹੀ ਸੀ ਵੀ ਤੁਸੀਂ ਕਹੋ ਬਈ ਪੁਤਲਾ ਅਸੀਂ ਨਹੀਂ ਫੂਕਾਂਗੇ।
ਜੀ।
ਅਸੀਂ ਕਿਹਾ ਅਸੀਂ ਪੁਤਲਾ ਤੇ ਫੂਕਾਂਗੇ। ਫਿਰ ਪੁਲਿਸ ਕਹਿਣ ਲੱਗੀ ਅਸੀਂ ਅਰੈਸਟ ਕਰਾਂਗੇ। ਅਸੀਂ ਕਿਹਾ ਤੁਸੀਂ ਅਰੈਸਟ ਬੇਸ਼ੱਕ ਕਰ ਲਓ, ਪਰ ਅਸੀਂ ਆਪਣੀ ਕਾਲ ਤੋਂ ਵਾਪਸ ਨਹੀਂ ਜਾਵਾਂਗੇ।
ਜੀ।
ਸੋ ਹੁਣ ਸਾਨੂੰ ਇਹਨਾਂ ਨੇ ਪੁਤਲਾ ਨਹੀਂ ਫੂਕਣ ਦਿੱਤਾ, ਸਾਨੂੰ ਅਰੈਸਟ ਕਰਕੇ ਇੱਥੇ ਇਹ ਵੀ ਇੱਕ ਪੈਲਸ ਹੀ ਹੈ ਜਿਹਦੇ ਵਿੱਚ ਸਾਨੂੰ ਇਸ ਵੇਲੇ ਇਹਨਾਂ ਨੇ ਨਜ਼ਰਬੰਦ ਕੀਤਾ ਹੋਇਆ।
ਜੀ।
ਅਸੀਂ ਸੱਤ ਸਾਥੀਆਂ ਨਾਲ, ਮੇਰੇ ਸਰਵਣ ਸਿੰਘ ਪੰਧੇਰ ਨੇ,
ਜੀ।
ਨਾਲ ਮਸਾਣੀਆਂ ਜੀ ਨੇ ਔਰ ਨਾਲ ਗੁਰਮਨੀਤ ਮਾਂਗਟ ਨੇ ਯੂਪੀ ਵਾਲੇ, ਔਰ ਗੋਲਡਨ ਜੀ ਨੇ, ਜਿਨ੍ਹਾਂ ਨੇ ਇੱਥੇ ਸਾਰਾ ਸਾਡਾ ਅਰੇਂਜ ਕਰਾ ਰਹੇ ਆ, ਕਿਉਂਕਿ ਉਹ ਇੱਥੇ ਪਹਿਲਾਂ ਤਾਮਿਲਨਾਡੂ ਵੀ ਰਹੇ ਆ, ਪਿਛੋਕੜ ਉਹਨਾਂ ਦਾ ਅੰਮ੍ਰਿਤਸਰ ਤੋਂ ਆ।
ਜੀ। ਜੀ ਜੀ।
ਦੋ ਤਾਮਿਲਨਾਡੂ ਦੇ ਕਿਸਾਨ ਲੀਡਰ ਨੇ ਅਲੱਗ-ਅਲੱਗ ਆਰਗੇਨਾਈਜੇਸ਼ਨ ਦੇ।
ਜੀ।
ਸੋ ਉਹਨਾਂ ਨੂੰ ਵੀ ਨਾਲ ਹੀ ਅਰੈਸਟ ਕੀਤਾ ਹੋਇਆ ਤੇ ਅਸੀਂ ਸੱਤ ਮੈਂਬਰ ਸਾਨੂੰ ਇਹਨਾਂ ਨੇ ਇੱਥੇ ਅੱਜ ਹੁਣ ਨਜ਼ਰਬੰਦ ਕੀਤਾ ਹੋਇਆ ਇੱਕ ਪੈਲਸ ਦੇ ਵਿੱਚ।
ਜੀ।
ਸੋ ਇਹ ਮਤਲਬ ਕਹਿ ਦਿਓ ਭਈ ਇਲੈਕਸ਼ਨ ਕਮਿਸ਼ਨ ਦੇ ਇਸ਼ਾਰੇ ਤੇ ਅਸੀਂ ਕਹਿ ਸਕਦੇ ਹਾਂ ਵੀ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਮੋਦੀ ਸਰਕਾਰ ਦੇ ਦਬਾਅ ਹੇਠ ਬੀਜੇਪੀ ਦੇ ਇਹ ਕਰ ਰਿਹਾ ਹੈ, ਜਦ ਪੂਰੇ ਦੇਸ਼ 'ਚ ਚਲਾਏ ਜਾ ਰਹੇ ਨੇ ਤੇ ਫਿਰ ਇੱਥੇ ਤਾਮਿਲਨਾਡੂ 'ਚ ਕੋਇੰਬਟੂਰ ਕੋਈ ਵੱਖਰੀ ਗੱਲ ਤਾਂ ਹੈ ਨਹੀਂ ਸੀ। ਪੀਸਫੁਲੀ ਅਸੀਂ ਉਹ ਪੁਤਲੇ ਜਿਹੜੇ ਫੂਕਣੇ ਸੀ ਤੇ ਆਪਣਾ ਮੁਜ਼ਾਹਰਾ ਕਰਨਾ ਸੀ, ਪਰ ਉਹ ਸਾਨੂੰ ਕਰਨ ਨਹੀਂ ਦਿੱਤਾ ਗਿਆ।
ਰਾਏ ਸਾਹਿਬ, ਸਿਰਫ ਤਾਮਿਲਨਾਡੂ ਦੇ ਵਿੱਚ ਹੀ ਜਿਹੜੇ ਕਿਸਾਨ ਨੇਤਾ ਉਹਨਾਂ ਨੂੰ ਡਿਟੇਨ ਕੀਤਾ ਗਿਆ ਕਿ ਬਾਕੀ ਵੀ ਕਿਸੇ ਸੂਬੇ ਤੋਂ ਖਬਰ ਆ ਰਹੀ ਹੈ?
ਨਹੀਂ, ਹਜੇ ਹੋਰ ਸੂਬਿਆਂ ਤੋਂ ਖਬਰ ਨਹੀਂ ਆਈ, ਹਜੇ ਤਾਮਿਲਨਾਡੂ ਤੋਂ ਹੀ ਖਬਰ ਇਹ ਮਤਲਬ ਜਿਹੜੀ, ਕਿਉਂਕਿ ਅਸੀਂ ਖੁਦ ਸਾਨੂੰ ਇਹਨਾਂ ਨੇ ਡਿਟੇਨ ਕੀਤਾ ਹੋਇਆ। ਸੋ ਇਹ ਹਜੇ ਬਾਕੀ ਦੀ ਖਬਰ ਆ ਜਾਏਗੀ ਸ਼ਾਮ ਤੱਕ ਕਿੱਥੇ ਕਿੱਥੇ ਡਿਟੇਨ ਕੀਤਾ। ਸੋ ਇਹ ਤਾਮਿਲਨਾਡੂ ਤਾਂ ਮੈਂ ਤੇ ਸਰਦਾਰ ਸਰਵਣ ਸਿੰਘ ਪੰਧੇਰ ਅਸੀਂ ਖੁਦ ਸੀਗੇ ਨਾਲ ਸਾਥੀਆਂ ਦੇ, ਤੇ ਸਾਨੂੰ 7 ਸਾਥੀਆਂ ਨੂੰ ਇੱਥੇ ਨਹੀਂ ਡਿਟੇਨ ਕੀਤਾ ਹੋਇਆ ਜੀ।
ਇਹ ਤੁਹਾਡੀ ਡਿਊਟੀ ਲੱਗੀ ਸੀ ਕੋਇੰਬਟੂਰ ਜਾਣ ਦੀ ਜੀ ਜਥੇਬੰਦੀ ਵੱਲੋਂ?
ਹਾਂਜੀ, ਹਾਂਜੀ, ਮੇਰੀ ਡਿਊਟੀ ਲੱਗੀ ਸੀ ਜੀ ਜਥੇਬੰਦੀ ਵੱਲੋਂ।
ਜੀ।
ਔਰ ਇਹ ਇੱਕ ਵਫਦ ਪੂਰਾ ਜਾਣਾ ਸੀਗਾ, ਸਾਡਾ 4 ਮੈਂਬਰੀ ਵਫਦ ਆਇਆ ਸੀਗਾ। ਅਸੀਂ ਦਿੱਲੀਓਂ ਬਾਈ ਏਅਰ ਇੱਥੇ ਆਏ ਆ ਤੇ ਇਹਨਾਂ ਨੇ ਸਾਨੂੰ ਏਅਰਪੋਰਟ ਤੋਂ ਸਾਥੀਆਂ ਨੇ ਲਿਆ ਸੀਗਾ ਸੁਬਾਹ।
ਜੀ।
ਅਸੀਂ ਲਗਭਗ 8:30 ਵਜੇ ਆ ਗਏ ਸੀ। ਸੋ ਉਸ ਤੋਂ ਬਾਅਦ ਇਹਨਾਂ ਨੂੰ ਜਿੱਦਾਂ ਜਿੱਦਾਂ ਪੁਲਿਸ ਦੀ ਜੋ ਆਪਣੀ ਇੰਟੈਲੀਜੈਂਸ ਹੁੰਦੀ ਉਹਦੇ ਮੁਤਾਬਕ ਪਤਾ ਚੱਲਿਆ, ਇਹਨਾਂ ਨੇ ਸਾਨੂੰ ਫਿਰ ਆ ਕੇ 12:30 1 ਵਜੇ ਦੇ ਕਰੀਬ ਜਿਹੜਾ ਜਿੱਥੇ ਅਸੀਂ ਰਹੇ ਸੀ ਉੱਥੇ ਘੇਰਾ ਪਾ ਲਿਆ ਸਾਨੂੰ।
ਜੀ।
ਤੇ ਇਹ ਵਾਰ-ਵਾਰ ਸਾਨੂੰ ਫੋਰਸ ਕਰਦੇ ਸੀ ਬਈ ਤੁਸੀਂ ਕਹੋ ਵੀ ਅਸੀਂ ਨਹੀਂ ਪ੍ਰੋਟੈਸਟ ਕਰਾਂਗੇ, ਤੁਸੀਂ ਪੀਸਫੁਲੀ ਅੰਦਰ ਬੈਠੋ, ਮੀਟਿੰਗ ਕਰੋ ਤੇ ਜਾਓ, ਪਰ ਤੁਹਾਨੂੰ ਬਾਹਰ ਨਹੀਂ ਨਿਕਲਣ ਦਿਆਂਗੇ। ਸੋ ਇਸ ਕਰਕੇ ਉਹ ਸਾਨੂੰ ਮਤਲਬ ਇਹ ਪਤਾ ਚੱਲਿਆ ਵੀ ਬੀਜੇਪੀ ਨੇ ਪ੍ਰੈਸ਼ਰ ਕੀਤਾ ਹੈ ਤੇ ਬੀਜੇਪੀ ਕਹਿੰਦੀ ਅਸੀਂ ਪ੍ਰੋਟੈਸਟ ਕਰਾਂਗੇ ਇੱਥੇ ਕੋਇੰਬਟੂਰ ਦੇ ਵਿੱਚ, ਜੇ ਇਹਨਾਂ ਨੇ ਪੁਤਲਾ ਫੂਕਿਆ ਤਾਂ ਉਸ ਅੰਡਰ ਪ੍ਰੈਸ਼ਰ ਆ ਕੇ ਜਿਹੜੀ ਇੱਥੇ ਦੀ ਪੁਲਿਸ ਹੈ ਉਹ ਜੋ ਸਾਨੂੰ ਪਤਾ ਲੱਗ ਰਿਹਾ ਵੀ ਉਹ ਮੈਂ ਤਾਂ ਇਹਨੂੰ ਏਦਾਂ ਪ੍ਰੈਸ਼ਰ ਸਮਝਦਾ, ਮੈਂ ਤਾਂ ਸਮਝਦਾ ਵੀ ਕੇਂਦਰ ਸਰਕਾਰ ਜਿਹੜੀ ਆ ਉਹਦੇ ਦਬਾਅ ਹੇਠ, ਕਿਉਂਕਿ ਇਸ ਵੇਲੇ ਤਾਂ ਇਲੈਕਸ਼ਨ ਕਮਿਸ਼ਨ ਦਾ ਸਾਰਾ ਜਿਹੜਾ ਤੰਤਰ ਚੱਲ ਰਿਹਾ ਹੈ, ਜੋ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਦਬਾਅ ਹੇਠ ਕੰਮ ਕਰ ਰਿਹਾ ਜੋ ਲੱਗਦਾ, ਕਿਉਂਕਿ ਪੀਸਫੁਲੀ ਸੀ ਇਹਨਾਂ ਨੂੰ ਇਹ ਵੀ ਕਿਹਾ ਸੀ ਤੇ ਸਾਨੂੰ ਤੁਸੀਂ ਜਗ੍ਹਾ ਮੁਹੱਈਆ ਕਰਾ ਦਿਓ, ਅਸੀਂ ਪੀਸਫੁਲੀ ਪ੍ਰੋਟੈਸਟ ਉੱਥੇ ਕਰ ਲਾਂਗੇ, ਪਰ ਇਹਨਾਂ ਨੇ ਸਾਨੂੰ ਜਗ੍ਹਾ ਵੀ ਨਹੀਂ ਦਿੱਤੀ, ਅਲਾਉ ਨਹੀਂ ਕੀਤੀ ਔਰ ਸਾਨੂੰ ਉਲਟਾ ਇਹ ਕਿਹਾ ਵੀ ਜੇ ਤੁਸੀਂ ਬਾਹਰ ਨਿਕਲੇ ਤਾਂ ਤੁਹਾਨੂੰ ਅਰੈਸਟ ਕਰਾਂਗੇ।
ਇਹ ਤਾਮਿਲਨਾਡੂ ਦੇ ਕਿਸਾਨਾਂ ਦੀਆਂ ਕਿਹੋ ਜਿਹੀਆਂ ਸਮੱਸਿਆ ਨੇ ਜੀ?
ਤਾਮਿਲਨਾਡੂ ਦੇ ਕਿਸਾਨਾਂ ਦੀਆਂ ਜਿੱਥੇ ਅਸੀਂ ਹੁਣ ਆਏ ਹੋਏ ਆ ਜੀ, ਇੱਥੇ ਜ਼ਮੀਨ ਐਕਵਾਇਰ ਦੀ ਹੈਗੀ ਸਮੱਸਿਆ ਵੱਡੀ, ਜਿਹੜੀ ਕਿਉਂਕਿ ਇੱਥੇ ਜਿਹੜੀ ਜ਼ਮੀਨ ਐਕਵਾਇਰ ਕਰ ਰਿਹਾ ਇੱਥੇ ਭੂ ਮਾਫੀਆ ਨਾਲ ਰਲ ਕੇ ਸਰਕਾਰ ਦੇ, ਔਰ ਇੱਥੇ ਜਿਹੜਾ ਜ਼ਿਆਦਾ ਖੇਤੀ ਜਿਹੜੀ ਹੁੰਦੀ ਆ ਉਹ ਕੋਕੋਨਟ ਦੀ ਹੁੰਦੀ ਆ, ਇਹਦੀ ਨਾਰੀਅਲ ਦੀ, ਉਹਦੇ ਤੇ ਐਮਐਸਪੀ ਨਹੀਂ ਮਿਲਦੀ।
ਜੀ।
ਇਹ ਵੀ ਲੜਾਈ ਐਮਐਸਪੀ ਦੀ ਲੜਦੇ ਆ, ਇਸ ਕਰਕੇ ਹੀ ਇਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਇਸੇ ਕਰਕੇ ਉੱਥੋਂ ਕਲਸ਼ ਯਾਤਰਾ ਲੈ ਕੇ ਆਏ ਸਨ।
ਜੀ। ਜੀ।
ਜਿਹੜੀ ਇਹ ਗੱਲ ਇੱਕ ਪਰਸੈਪਸ਼ਨ ਬਣਾਈ ਆ ਪੂਰੇ ਦੇਸ਼ 'ਚ ਭਰਮ ਬਣਾਇਆ ਜਾ ਰਿਹਾ ਕਿ ਅੰਦੋਲਨ ਕੇਵਲ ਪੰਜਾਬ ਦਾ। ਅੱਜ ਇਹ ਮਤਲਬ ਸਾਡੇ ਨਾਲ ਸਾਥੀ ਬੈਠੇ ਆ ਹੁਣ ਜਿਹੜੇ ਇੱਥੇ ਦੇ ਤਾਮਿਲਨਾਡੂ ਦੇ ਜਾਂ ਕੋਇੰਬਟੂਰ ਦੇ, ਇੱਥੇ ਵੀ ਪ੍ਰੋਟੈਸਟ ਜਿਹੜਾ ਸਾਡੇ ਪ੍ਰੋਗਰਾਮ ਸੀਗੇ ਆਉਣ ਵਾਲੇ ਦਿਨਾਂ 'ਚ ਹੁਣ ਇੱਥੇ ਜਿੱਥੇ ਜਿੱਥੇ ਕਲਸ਼ ਯਾਤਰਾ ਜਾਣੀ ਸੀ ਉੱਥੇ ਉੱਥੇ ਸ਼ਰਧਾਂਜਲੀ ਸਮਾਰੋਹ ਰੱਖੇ ਗਏ ਸੀਗੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤੇ ਸਾਨੂੰ ਹੁਣ ਡਿਟੇਨ ਕੀਤਾ।
ਜੀ। ਜੀ।
ਦੇਖੋ ਇਹ ਕਿੰਨਾ ਚਿਰ ਡਿਟੇਨ ਰੱਖਦੇ, ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਸਾਡਾ ਹੋਏਗਾ।
ਪਰ ਕਿ ਜਿਹੜੀ ਜਿੱਥੇ ਬੀਜੇਪੀ ਦੀ ਡਾਇਰੈਕਟ ਸਰਕਾਰਾਂ ਨੇ ਉੱਥੇ ਤੇ ਪ੍ਰੋਟੈਸਟ ਹੋ ਹੀ ਚੁੱਕਾ ਜੀ, ਪੁਤਲੇ ਸਾੜੇ ਜਾ ਚੁੱਕੇ ਨੇ।
ਇਹੀ ਤੇ ਗੱਲ ਹੈ, ਇਹੀ ਤੇ ਵੱਡੀ ਸਾਜ਼ਿਸ਼ ਹੈ ਜੀ। ਇਹੀ ਤੇ ਵੱਡੀ ਸਾਜ਼ਿਸ਼ ਹੈ ਕਿ ਬੀਜੇਪੀ ਜਿਹੜੀ ਹੈ ਉਹ ਇਹ ਦੱਸਣਾ ਚਾਹੁੰਦੀ ਹੈ ਵੀ ਅਸੀਂ ਤਾਂ ਰੋਕਿਆ ਨਹੀਂ, ਤੇ ਇੱਕ ਪਾਸੇ ਦੂਸਰੀਆਂ ਸਟੇਟਾਂ 'ਚ ਰੋਕ ਵੀ ਰਹੀ ਹੈ। ਸੋ ਇਹ ਵੱਡੀ ਜਿਹੜੀ ਲੋਕਾਂ ਦੇ ਵਿੱਚੋਂ ਇਹ ਭਰਮ ਕੱਢਣ ਦੀ ਗੱਲ ਇਹੀ ਹੈ, ਇਹ ਭਰਮ ਫੈਲਾ ਰਹੀ ਬੀਜੇਪੀ ਵੀ ਅਸੀਂ ਤਾਂ ਜੀ ਕਿਸਾਨਾਂ ਦੇ ਨਾਲ ਹੈ, ਪਰ ਕਿਸਾਨਾਂ ਦੇ ਨਾਲ ਨਹੀਂ, ਅੰਡਰਗਰਾਉਂਡ ਇਹ ਬੀਜੇਪੀ ਦਾ ਤੰਤਰ ਚੱਲ ਰਿਹਾ ਸਾਰਾ ਔਰ ਇਲੈਕਸ਼ਨ ਕਮਿਸ਼ਨ ਤੇ ਪ੍ਰੈਸ਼ਰ ਕਰਕੇ ਇਹ ਜਿਹੜਾ ਅੱਜ ਸਾਨੂੰ ਇੱਥੇ ਡਿਟੇਨ ਕੀਤਾ ਗਿਆ ਜੀ।
ਮਤਲਬ ਤੁਹਾਡਾ ਜੇ ਹੁਣ ਵੀ ਤੁਹਾਡਾ ਐਕਸ਼ਨ ਇਹੀ ਹੈ ਕਿ ਅਸੀਂ ਪੁਤਲਾ ਸਾੜ ਕੇ ਜਾਣਾ ਹੈਗਾ ਜੀ?
ਬਿਲਕੁਲ, ਹਾਲ ਦੀ ਘੜੀ ਅਸੀਂ ਇਸੇ ਆਪਣੀ ਗੱਲ ਤੇ ਆ ਵੀ ਅਸੀਂ ਪੁਤਲਾ ਬਿਲਕੁਲ ਜਿਹੜਾ ਜਲਾ ਕੇ ਜਾਵਾਂਗੇ। ਸੋ ਇਹ ਦੇਖਦੇ ਹਾਂ ਸ਼ਾਮ ਤੱਕ ਕੀ ਕਰਦੇ ਨੇ, ਸਾਨੂੰ ਇਹ ਮੌਕਾ ਦਿੰਦੇ ਨੇ ਜਾਂ ਨਹੀਂ ਦਿੰਦੇ ਨੇ, ਕਿੰਨਾ ਚਿਰ ਰੱਖਦੇ ਨੇ। ਸਾਨੂੰ ਤੇ ਇਹ ਵੀ ਪਤਾ ਚੱਲ ਰਿਹਾ ਵੀ ਇੱਥੇ ਇੱਕ ਦੋ ਦਿਨਾਂ ਚ ਮੋਦੀ ਆ ਰਿਹਾ ਸ਼ਾਇਦ, ਤੇ ਇਹਨਾਂ ਨੇ ਸਾਨੂੰ ਉਹਦੇ ਕਰਕੇ ਅਰੈਸਟ ਕੀਤਾ, ਹੋ ਸਕਦਾ ਵੀ ਸਾਨੂੰ ਵੱਧ ਸਮਾਂ ਵੀ ਰੱਖਣ, ਪਰ ਕੋਈ ਨਹੀਂ, ਇਹ ਦੇਖਦੇ ਹਾਂ ਸ਼ਾਮ ਤੱਕ ਕੀ ਹੁੰਦਾ ਜੀ।
ਜੀ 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 ਤੇ ਵੈਸੇ ਇਹ ਜਿਹੜਾ ਤੁਹਾਨੂੰ ਅੱਜ ਡਿਟੇਨ ਕੀਤਾ ਗਿਆ ਫਿਲਹਾਲ, ਉਸ ਤੇ ਜਿਹੜਾ ਹੁਣ ਐਸਕੇਐਮ ਕੀ ਸੋਚ ਰਿਹਾ ਹੈਗਾ ਜੀ ਜਾਂ ਜਥੇਬੰਦੀ ਕੀ ਸੋਚ?
ਐਸਕੇਐਮ ਦਾ ਅੱਜ ਐਸਕੇਐਮ ਨੂੰ ਹੁਣ ਪਤਾ ਚੱਲੂਗਾ ਤਾਂ ਉਸ ਤੋਂ ਬਾਅਦ ਪ੍ਰਤੀਕਿਰਿਆ ਆਏਗੀ, ਉਹਨਾਂ ਦੀ ਪ੍ਰਤੀਕਿਰਿਆ ਜਿਹੜੀ ਆਉਣੀ ਆ। ਅਜੇ ਕਿਉਂਕਿ ਹੁਣੇ ਹੀ ਥੋੜੀ ਦੇਰ ਪਹਿਲਾਂ ਡਿਟੇਨ ਕੀਤਾ ਗਿਆ, ਹੁਣੇ ਇਹ ਖਬਰ ਪੰਜਾਬ 'ਚ ਸਾਰੇ ਜਾ ਰਹੀ ਹੈ, ਕਿਉਂਕਿ ਅਸੀਂ ਇਹਨਾਂ ਨੇ ਜਿਹੜੇ ਲੋਕਲ ਚੈਨਲ ਉਹ ਤਾਂ ਚੱਲਣ ਨਹੀਂ ਦਿੱਤੇ, ਇੱਕੋ ਹੀ ਚੈਨਲ ਸੀਗਾ ਸਾਡੇ ਕੋਲ, ਉਹਨਾਂ ਨੂੰ ਵੀ ਇਹ ਨਹੀਂ ਸੀ ਅੱਗੇ ਆਉਣ ਦਿੰਦੀ ਪੁਲਿਸ। ਪਰ ਸਾਡੇ ਜਿਹੜੇ ਆਪਣਾ ਹੈਗਾ ਤੰਤਰ ਸਾਡੇ ਕੋਲ ਇੰਟਰਨੈਟ ਦਾ, ਪੰਧੇਰ ਸਾਹਿਬ ਉਹਨਾਂ ਦਾ ਆਪਣਾ ਗਰੁੱਪ ਹੈ, ਉਹਦੇ ਰਾਹੀਂ ਕੁਝ ਸਾਡੇ ਸਾਥੀਆਂ ਨੇ ਮੋਬਾਈਲ ਰਾਹੀਂ ਉਹ ਪੰਜਾਬ ਸਾਰੀ ਜਿਹੜੀ ਕਾਲ ਉਹ ਦਿੱਤੀ ਹੈ ਸਾਰੇ ਪਾਸੇ, ਸੌਰੀ ਉਹ ਭੇਜੀ ਆ ਰਿਕਾਰਡ ਕਰਕੇ, ਰਿਕਾਰਡਡ। ਸੋ ਇਸ ਕਰਕੇ ਉਹਦੇ ਰਾਹੀਂ ਇਹ ਖਬਰ ਸਾਰੇ ਜਾ ਰਹੀ। ਹੁਣ ਵੇਖਦੇ ਹਾਂ ਐਸਕੇਐਮ ਇਹਦੀ ਕੀ ਪ੍ਰਤੀਕਿਰਿਆ ਦਿੰਦਾ ਜੀ।